ਨੇ। ਕਰਾਂ ਅਨਾਉਂਸਮੈਂਟ? ਓਕੇ।
ਪ੍ਰਧਾਨ ਜੀ ਨੂੰ।
ਮੈਂ ਪ੍ਰਧਾਨ ਜੀ ਨੂੰ ਬੇਨਤੀ ਕਰੂੰਗਾ ਕਿ ਅੱਗੇ ਆ ਜਾਣਗੇ। ਉਹਨਾਂ ਨੂੰ ਪਟਕਾ ਪਵਾ ਕੇ ਪਾਰਟੀ ਜੀ ਆਇਆਂ ਆਖਾਂਗੇ।
ਇਹਨਾਂ ਨੂੰ ਪਹਿਲਾਂ ਕੈਂਡੀਡੇਟ ਅਨਾਉਂਸ ਕੀਤਾ ਸੀ ਅੱਜ ਤੋਂ ਛੇ ਮਹੀਨੇ ਪਹਿਲਾਂ ਅਕਾਲੀ ਦਲ ਨੇ ਲੁਧਿਆਣੇ ਤੋਂ, ਹੁਣ ਉੱਥੇ ਟਿਕਟ ਦੂਜਿਆਂ ਨੂੰ ਦੇਤੀ ਹੈ, ਵਿਪਨ ਸੂਦ ਕਾਕਾ ਜੀ। ਇਹਦੇ ਨਾਲ ਹੀ ਜੁਆਇਨ ਕਰ ਰਹੇ ਭਾਈ ਭਾਈ ਰਾਹੁਲ ਰਾਹੁਲ ਇੰਦਰ ਸਿੰਘ ਸਿੱਧੂ ਜੀ।
ਇਹਦੇ ਨਾਲ ਹੀ ਜੁਆਇਨ ਕਰ ਰਹੇ ਨੇ ਭਾਈ ਰਾਹੁਲ ਸਿੰਘ ਜੀ ਸਿੱਧੂ ਜੀ। ਅਹ ਭਾਈ ਰਾਹੁਲ ਸਿੰਘ ਸਿੱਧੂ ਜੀ ਦੇ ਪਿਤਾ ਜੀ ਹਰਨੇਨ ਪਾਲ ਹਰਨੀ- ਹਰਨੀਪਾਲ ਸਿੰਘ ਕੁੱਕੂ ਜੀ ਆ ਸਾਬਕਾ ਐਮਐਲਏ ਰਹੇ ਮੁਕਤਸਰ ਤੋਂ, ਔਰ ਭਾਈ ਰਾਹੁਲ ਸਿੰਘ ਜੀ ਦੋ ਹਜ਼ਾਰ ਬਾਈ ਚ ਕਾਂਗਰਸ ਦੇ ਕੈਂਡੀਡੇਟ ਰਹੇ ਨੇ ਕੋਟਕਪੂਰਾ ਤੋਂ। ਆਪ ਜੀ ਦੇ ਅੰਕਲ ਭਾਈ ਸ਼ਮਿੰਦਰ ਸਿੰਘ ਜੀ ਸਾਬਕਾ ਸਾਂਸਦ ਨੇ ਫਰੀਦਕੋਟ ਤੋਂ। ਭਾਈ ਰਾਹੁਲ ਸਿੰਘ ਜੀ ਐਕਸ ਮੈਂਬਰ ਨੇ Punjab ਪਬਲਿਕ ਸਰਵਿਸ ਕਮਿਸ਼ਨ ਦੇ, ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਮੁਕਤਸਰ ਦੇ, ਔਰ ਲਗਭਗ ਵੀਹ ਸਾਲ ਤੋਂ ਰਾਜਨੀਤੀ 'ਚ ਐਕਟਿਵ ਨੇ। ਮੈਂ ਪ੍ਰਧਾਨ ਜੀ ਨੂੰ ਬੇਨਤੀ ਕਰਾਂਗਾ ਕਿ ਭਾਈ ਰਾਹੁਲ ਸਿੰਘ ਸਿੱਧੂ ਜੀ ਨੂੰ ਪਟਕਾ ਦੇ ਕੇ ਪਾਰਟੀ 'ਚ ਸ਼ਾਮਿਲ ਕਰਨ। ਇਹਦੇ ਨਾਲ ਸਾਡੇ ਸਾਡੇ ਨਾਲ ਜੁਆਇਨ ਕਰ ਰਹੇ ਨੇ ਸੁਰਿੰਦਰ ਨਈਅਰ ਜੀ, ਡਾਕਟਰ ਵਿਸ਼ਵਨਾਥ ਸੂਦ ਜੀ, ਗੁਰਵੀਰ ਸਿੰਘ ਮੱਕੜ ਜੀ, ਕਮਲਜੀਤ ਸਿੰਘ ਟੀਮੂ ਜੀ, ਸੰਜੀਵ ਅਰੋੜਾ ਜੀ, ਸੰਜੇ ਗਾਂਧੀ ਜੀ, ਜੋਗਿੰਦਰ ਨਈਅਰ ਜੀ, ਸ਼ਿਵਮ ਸੂਦ ਜੀ, ਅਭੇ ਸੂਦ, ਕੁਸ਼ਾਲ ਸੂਦ, ਸਾਹਿਲ, ਅਤੁਲ ਗੋਇਲ, ਸੰਜੇ ਬਡੂਲਾ, ਰਿੰਕੂ ਵਿਗ, ਚਿਰਾਗ ਮੁਟਨੇਜਾ, ਸੁਰਿੰਦਰ ਸ਼ਿੰਦਾ, ਪਰਿਣੇ ਸੂਦ, ਡਾਕਟਰ ਰਿਤੇਸ਼, ਰਾਹੁਲ ਦੁਆ ਔਰ ਪੁਨੀਤ। ਆਪ ਸਭ ਦਾ ਭਾਰਤੀ ਜਨਤਾ ਪਾਰਟੀ ਜੀ ਆਇਆਂ ਨੂੰ ਸਵਾਗਤ ਹੈ। ਪ੍ਰਧਾਨ ਜੀ ਨੂੰ ਬੇਨਤੀ ਕਰੂੰਗਾ ਸਾਰਿਆਂ ਨੂੰ ਪਟਕਾ ਦਵਾ ਕੇ bjp ਸ਼ਾਮਿਲ ਕਰਨ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
सर, क्या कर रहे हो? देना सर।
ਮੈਂ ਹੁਣ ਸੂਬਾ ਪ੍ਰਧਾਨ ਕਿ ਆਪ ਸਭ ਨਾਲ ਆਪਣੇ ਵਿਚਾਰ ਸਾਂਝੇ ਕਰਨ। ਜਾਖੜ ਸਾਹਿਬ।
ਬਾਅਦ ਤੇ ਤੋਂ ਮਾਫੀ ਚਾਹੂੰਗਾ, ਤੁਹਾਨੂੰ ਇੰਤਜ਼ਾਰ ਕਰਨਾ ਪਿਆ, ਕਿਉਂਕਿ ਪਟਿਆਲੇ ਵੀ ਇਸ ਤੋਂ ਪਹਿਲਾਂ ਪ੍ਰੋਗਰਾਮ ਸੀਗਾ, ਉੱਥੋਂ ਆਉਣ ਲੱਗੇ ਕੁਝ ਸਮਾਂ ਲੱਗਿਆ, ਕੁਝ ਸਾਥੀਆਂ ਨੂੰ ਪਹੁੰਚਣ 'ਚ ਸਮਾਂ ਲੱਗਿਆ, but I'm sorry for the delay. ਅੱਜ ਹੁਣ ਇੱਕ ਸਟੈਂਡਰਡ ਡਾਇਲੌਗ ਬਣ ਗਿਆ bjp ਦੇ ਆਫਿਸ 'ਚ ਵੀ ਸਾਡੇ ਵੱਧਦੇ ਪਰਿਵਾਰ ਦੇ ਵਿੱਚ ਹੋਰ ਵਾਧਾ ਹੋਇਆ। ਇੱਕ ਤਾਂ ਚਾਹੇ ਪਾਰਟੀਆਂ ਵੱਖ-ਵੱਖ ਸੀਗੀਆਂ, ਪਰ ਸਾਡਾ ਤਾਂ ਪਰਿਵਾਰਿਕ ਸੰਬੰਧ ਹੈ। ਰਾਹੁਲ ਜੀ, ਇਹਨਾਂ ਦੇ ਪਿਤਾ ਭਾਈ ਕੁੱਕੂ ਜੀ ਜੀ ਜਿਹੜੇ ਪਹਿਲਾਂ ਮੁਕਤਸਰ ਤੋਂ ਐਮਐਲਏ ਵੀ ਰਹੇ ਹੈ। ਭਾਈ ਰਾਹੁਲ ਜੀ ਨੇ ਇਲੈਕਸ਼ਨ ਵੀ ਲੜਿਆ ਕਾਂਗਰਸ ਦੀ ਟਿਕਟ ਦੇ ਉੱਤੇ, ਤੇ ਸੂਦ ਸਾਹਿਬ ਜਿਨ੍ਹਾਂ ਨੂੰ ਛੇ ਮਹੀਨੇ ਪਹਿਲਾਂ, ਕਿਹੜੇ ਮਹੀਨੇ 'ਚ ਡਿਕਲੇਅਰ ਕੀਤਾ ਸੀ ਜੀ? ਛੇ ਸੱਤ ਮਹੀਨੇ ਹੋ ਗਏ ਸਾਹਿਬ। ਸਭ ਤੋਂ ਪਹਿਲੀ ਸੀਟ ਜਿਹੜੀ ਡਿਕਲੇਅਰ ਕੀਤੀ ਸੀ ਸੁਖਬੀਰ ਜੀ ਨੇ ਅਕਾਲੀ ਦਲ ਦੀ, ਲੁਧਿਆਣੇ ਦੀ ਕੀਤੀ ਸੀ। ਸੂਦ ਸਾਹਿਬ ਨੂੰ ਆਪਣਾ ਕੈਂਡੀਡੇਟ ਉਹਨਾਂ ਨੇ ਥਰਾਪਿਆ ਸੀਗਾ ਵੀ ਆਹ ਮੇਰੇ ਕੈਂਡੀਡੇਟ ਹੋਣਗੇ ਲੋਕ ਸਭਾ ਦੇ ਇਲੈਕਸ਼ਨ ਦੇ ਅੰਦਰ। ਬਦਲਦੇ ਹਾਲਾਤ ਦੇ ਅੰਦਰ ਕੋਈ ਨਾ ਕੋਈ ਉਹਨਾਂ ਨੂੰ ਮਹਿਸੂਸ ਹੋਇਆ ਹੋਣਾ ਹੈ ਵੀ ਹਾਲਾਤ ਇੰਨੇ ਸੁਖਾਵੇਂ ਨਹੀਂ ਉਹਨਾਂ ਵਾਸਤੇ ਰਹੇ ਤੇ ਅੱਜ ਉਹਨਾਂ ਨੇ ਮਨ ਬਦਲ ਲਿਆ। ਬਟ it shows ਜੇ ਅੱਜ ਰਾਹੁਲ ਜੀ ਜਾਂ ਸੂਦ ਸਾਹਿਬ ਜੁੜੇ ਹੈ ਅਕਾਲੀ ਦਲ ਨੂੰ ਛੱਡ ਕੇ, ਆਪਣੇ ਆਪ 'ਚ ਕੀ ਸੰਕੇਤ ਦੇ ਰਹੇ ਹੈ, ਮੈਂ ਸਮਝਦਾ ਮੇਰੇ ਦੱਸਣ ਦੀ ਲੋੜ ਨਹੀਂ। ਕੱਲੀ ਕਾਂਗਰਸ ਪਾਰਟੀ ਡਿਸਇੰਟੀਗ੍ਰੇਟ ਨਹੀਂ ਹੋ ਰਹੀ, ਅਕਾਲੀ ਵੀ ਉਸੇ ਰਾਹ ਤੇ ਉਸੇ ਤਰ੍ਹਾਂ ਹੀ ਤੁਰ ਰਹੇ ਹੈ ਤੇ ਮਨ ਲੱਗਦਾ ਵੀ ਇਹ ਪਾਰਟੀ ਦੀ ਸਪੀਡ ਕਾਂਗਰਸ ਨਾਲੋਂ ਵੀ ਜ਼ਿਆਦਾ, ਰਫਤਾਰ ਜ਼ਿਆਦਾ ਫੜ ਰਹੀ ਹੈ। ਆਉਣ ਵਾਲੇ ਦਿਨਾਂ ਦੇ ਸੰਕੇਤ ਹੈ। ਪੰਜਾਬ ਦੇ ਲੋਕ, ਮੈਂ ਸਮਝਦਾ, ਇਸ ਡਿਵੈਲਪਮੈਂਟ ਨੂੰ ਜੋ ਆ ਰਹੀ ਹੈ ਪੰਜਾਬ ਦੀ ਰਾਜਨੀਤੀ 'ਚ ਇਸ ਕਿਸਮ ਦੀ ਜੀ, ਮੈਂ ਨਹੀਂ ਸਮਝਦਾ ਪਹਿਲਾਂ ਇਹਦਾ ਕੋਈ ਇਹੋ ਜਿਹਾ ਉਦਾਹਰਨ ਕਿਤੇ ਪਹਿਲਾਂ ਹੋਇਆ ਵੀ ਇੰਨੀ ਸਪੀਡ ਦੇ ਨਾਲ ਤੇ ਇੰਨੇ ਲੋਕ ਜੋ ਉਥਲ ਪੁਥਲ ਚੱਲ ਰਹੀ ਹੈ। ਪਰ ਪੰਜਾਬ ਦੇ ਲੋਕ ਇੱਕ ਗੱਲ ਸਮਝ ਰਹੇ ਹੈ ਵੀ ਅਗਰ ਕੋਈ ਇਸ ਖਾਸ ਪਾਰਟੀ, ਖਾਸ ਆਦਮੀ ਪਾਰਟੀਆਂ ਦੀ ਜਿਹੜੀ ਆ ਪਾਰਟੀ ਹੈ, ਉਸ ਦਾ ਕੋਈ ਇਲਾਜ ਜਾਂ ਕੋਈ ਉਹਦਾ ਬਦਲਾਵ ਹੋ ਸਕਦਾ ਹੈ, ਉਹ bjp ਹੈ। ਨਾ ਸਿਰਫ ਲੀਡਰ ਸਾਹਿਬਾਨ ਇਸ ਗੱਲ ਨੂੰ ਸਮਝ ਰਹੇ, ਵਰਕਰਸ ਵੀ ਤੇ ਪੰਜਾਬ ਦੇ ਲੋਕ ਵੀ ਸਮਝ ਰਹੇ ਹੈ। ਆਉਣ ਵਾਲੇ ਸਮੇਂ ਦੇ ਵਿੱਚ ਮੈਂ ਆਹ ਵੀ ਕਹਿਣਾ ਚਾਹੁੰਦਾ ਵੀ ਆਹ ਜਿਹੜਾ bjp ਦਾ ਪਰਿਵਾਰ ਹੈ, ਇਸੇ ਤਰ੍ਹਾਂ ਹੀ ਹੋਰ ਵੱਧਦਾ ਤੁਰਿਆ ਜਾਊਗਾ। ਬਾਏ ਦਾ ਟਾਈਮ ਜਦੋਂ ਇਲੈਕਸ਼ਨ ਦਾ ਮਾਹੌਲ ਬਣੂਗਾ, ਤੁਸੀਂ ਦੇਖਿਓ ਹਾਲਾਤ ਕੀ ਪੰਜਾਬ ਦੇ ਅੰਦਰ ਡਿਵੈਲਪ ਹੁੰਦੇ। Thank you sir. Sir,
ਧੰਨਵਾਦ।
ਹਾਂ, ਜਾਖੜ ਸਾਹਿਬ, ਇੱਕ ਸਵਾਲ ਹੈ।
ਜਾਖੜ ਸਾਹਿਬ, ਜਾਖੜ ਸਾਹਿਬ, bjp ਦੇ ਜਿਹੜੇ ਹੈਗੇ ਆ ਕੈਂਡੀਡੇਟਾਂ ਨੂੰ ਅਹ, ਕਿਸਾਨ ਆਗੂ, ਤੁਸੀਂ ਕਹਿ ਰਹੇ ਆ ਵੀ ਉਹ ਪੋਲੀਟੀਕਲ ਵੀ ਆ ਵਿੱਚ ਉਹਨਾਂ ਦੇ, ਉਹ ਘੇਰ ਰਹੇ ਨੇ, ਥਾਂ ਥਾਂ ਘੇਰ ਰਹੇ ਨੇ।
ਅਹ ਸਾਂਪਲਾ ਸਾਹਿਬ ਨੇ।
ਹਜੇ ਤੱਕ ਆਪਾਂ ਇਲੈਕਸ਼ਨ ਕਮਿਸ਼ਨ ਨੂੰ ਕਿਉਂ ਨਹੀਂ ਸ਼ਿਕਾਇਤ ਕੀਤੀ? ਕਿਉਂਕਿ ਇਲੈਕਸ਼ਨ ਕਮਿਸ਼ਨ ਦੇ ਅੰਦਰ ਆ ਸਾਰੀ ਮਸ਼ੀਨਰੀ।
ਤੁਹਾਡੀ ਸਾਰੀ ਗੱਲ ਠੀਕ ਹੈ ਜੀ। ਆਹ ਕਾਨੂੰਨ ਸਾਰਿਆਂ ਨੂੰ ਧਿਆਨ 'ਚ ਹੈ ਵੀ ਅੱਜ ਦੇ ਦਿਨ ਜਦੋਂ ਕੋਡ ਆਫ ਕੰਡਕਟ ਲੱਗਿਆ, ਕੋਈ ਵੀ ਪੰਜ ਬੰਦਿਆਂ ਤੋਂ ਫਾਲਤੂ ਜਿੱਥੇ ਇਕੱਠ ਹੋਵੇ, ਤੁਹਾਨੂੰ ਪਰਮਿਸ਼ਨ ਲੈਣੀ ਪੈਂਦੀ ਹੈ। ਪਰ ਪ੍ਰੋਬਲਮ ਹੈ ਪਾਰਟੀ ਪੱਧਰ ਤੇ, ਇੱਕ ਹੋਰ ਗੱਲ ਹੈ, ਮੇਰੇ ਪੱਧਰ ਤੇ ਮੈਂ ਨਹੀਂ ਸਮਝਦਾ ਵੀ ਇਸ ਕਿਸਮ ਦਾ ਸਾਨੂੰ, ਉਹਨਾਂ ਨੂੰ ਮੈਂ ਬਾਰ-ਬਾਰ ਅਪੀਲ ਕਰਦਾ ਵੀ ਆਹ ਜੋ ਕੁਛ ਜੋ ਕੁਛ ਤੁਸੀਂ ਕਰ ਰਹੇ ਹੋ, ਇਹਦੇ ਨਾਲ ਕੋਈ ਕਿਸਾਨਾਂ ਦਾ ਲਾਭ ਹੁੰਦਾ ਹੋਵੇ ਨਾ, ਫਿਰ ਤਾਂ ਮੈਂ ਕਹਿ ਦਿੰਦਾ ਕਰਦੇ ਰਹੋ ਜੀ, ਬਿਲਕੁਲ ਕਰਨਾ ਚਾਹੀਦਾ ਹੈ। ਪਰ ਇਸ ਮਸਲੇ ਤੇ ਮੇਰੀ ਆਪਣੀ ਰਿਜ਼ਰਵੇਸ਼ਨ ਹੈ। ਫਿਰ ਮੈਂ ਅਜੇ ਵੀ ਸਮਝਦਾ ਵੀ ਬੈਟਰ ਸੈਂਸ will ਪ੍ਰਵੇਲ, ਵੀ ਉਹ ਗੱਲ ਨੂੰ ਸਮਝਣਗੇ। ਇਸ ਮਸਲੇ ਦੀ, ਜਿਹੜੇ ਗੰਭੀਰ ਮਸਲਾ ਹੈ ਕਿਸਾਨੀ ਦਾ, ਉਹਨੂੰ ਭਗਵੰਤ ਮਾਨ ਜੀ ਵਾਂਗੂ ਇਹਨੂੰ ਇੱਕ ਸਟੇਜ ਡਰਾਮਾ ਨਾ ਬਣਾ ਦੇਣ, ਜਿਸ ਤਰ੍ਹਾਂ ਫੋਟੋਆਂ ਲਵਾ ਕੇ ਪਹਿਲਾਂ ਭਗਵੰਤ ਮਾਨ ਜੀ ਨੇ ਲੁਧਿਆਣੇ ਦੇ ਅੰਦਰ ਰੋਲਤਾ, ਇੱਕ ਐਡਾ ਵੱਡਾ ਇਸ਼ੂ ਸੀ ਐਸ ਵਾਈ ਐਲ ਦਾ। ਇਹ ਕਿਸਾਨੀ ਵਾਲਾ ਮੁੱਦਾ ਉਸੇ ਰਾਹ ਤੇ ਨਾ ਤੁਰ ਪਏ, ਮੇਰੀ ਬੇਨਤੀ ਹੈ। ਬਾਕੀ ਜਿਵੇਂ ਅੱਗੇ ਹਾਲਾਤ ਹੋਣਗੇ, ਮੈਂ ਇਹੀ ਉਮੀਦ ਕਰਦਾ ਵੀ ਇਸ ਸ਼ਾਂਤੀਪੂਰਵਕ ਚੱਲਦਾ ਰਹੂਗਾ, ਕੋਈ ਕਿਸੇ ਨੂੰ ਇਤਰਾਜ਼ ਨਹੀਂ, ਆਪਣਾ ਕਰਦੇ ਰਹਿਣ, ਪਰ ਹਿੰਸਕ ਰੂਪ ਹੈ ਆ ਕਿਸੇ ਵਾਸਤੇ ਅੱਛਾ ਨਹੀਂ।
ਜਾਖੜ ਜਾਖੜ ਸਾਹਿਬ ਜਾਖੜ ਸਾਹਿਬ, ਰਾਜਾ ਵੜਿੰਗ ਕਹਿੰਦੇ ਨੇ ਕਿ ਅਕਾਲੀ bjp ਇਕੱਠੇ ਹੀ ਨੇ, ਬਸ ਕਿਸਾਨਾਂ ਕਰਕੇ ਜਿਹੜਾ ਹੈਗਾ ਉਹਨਾਂ ਦੀ ਅਹ, ਜਿਹੜਾ ਹੈਗਾ ਸਾਹਮਣੇ ਇਕੱਠੇ ਨਹੀਂ ਹੋ ਪਾ ਰਹੇ।
ਉਹ ਕਹਿੰਦੇ ਨੇ ਆਪਣਾ ਜਿਹੜਾ ਅੰਦਰ ਦਾ ਗਿਲਟ ਜਿਹੜੀ ਹੈ ਉਹ ਤਾਂ ਕਹਿ ਰਹੇ ਨੇ, ਤੇ ਅੱਜ ਵਾਲੀ ਫੋਟੋ ਨਹੀਂ ਦਿਖਾਈ। ਚੰਡੀਗੜ੍ਹ ਦੇ ਅੰਦਰ ਮੁਹਾਲੀ ਦੇ ਐਮ ਐਲ ਏ ਸਾਹਿਬ ਨਾਲ ਬੈਠੇ ਇਹਨਾਂ ਦੇ ਕੈਂਡੀਡੇਟ ਦੇ, ਜਿਹੜੇ ਕੈਂਡੀਡੇਟ ਸਾਹਿਬ ਅਨੰਦਪੁਰ ਸਾਹਿਬ ਤੋਂ ਇੱਥੇ ਲੈ ਕੇ ਆਏ ਚੰਡੀਗੜ੍ਹ ਦੇ ਅੰਦਰ, ਉਹ ਫੋਟੋ ਸਭ ਕੁਝ ਬਿਆਨ ਕਰ ਰਹੀ ਹੈ ਸਾਹਿਬ। ਤੇ ਜਿਹੜੇ ਸਾਰੀ ਕਾਂਗਰਸ ਪਾਰਟੀ ਉੱਥੇ ਸਟੇਜ ਤੇ ਕੱਢ ਕੇ ਰਾਮਲੀਲਾ ਮੈਦਾਨ 'ਚ ਇੱਕ ਦਾਰੂ ਦੇ ਮਸਲੇ ਦੇ ਅੰਦਰ ਜਿਸ ਬੰਦੇ ਨੂੰ ਬਚਾਉਣ ਵਾਸਤੇ ਖੜੇ ਹੈ, ਉਹਨਾਂ ਦੇ ਸਾਰੀਆਂ ਗੱਲਾਂ ਕਰਾਂਗੇ ਸਭ। This will be tackled.
Jakhar साहब, एक वी एस सांपला वाला इशू है।
ਮਾਨ ਸਾਹਿਬ ਨੇ ਅੱਜ ਗੁਰਦਾਸਪੁਰ ਚ
जी क्या
कल विजय सांपला जी ने कहा है कि उनके ऊपर एक कुछ एलिगेशन लगे हुए हैं जिसको पार्टी, आप मिले भी थे, पार्टी या तो क्लियर करे या स्पष्ट करे, मतलब स्पष्ट करे, उस पर आपका क्या कहना है?
मेरा कहना साहब, पार्टी ने कोई ऐसा इल्ज़ाम नहीं लगाया। अब ये सोशल मीडिया की करामात है। मैं समझता हूँ आप पब्लिक लाइफ में कोई भी व्यक्ति इस किस्म के लांछनबाजी से बचा नहीं है। उनको पार्टी की तरफ से रूपानी जी भी गए थे, मैंने भी कहा इस किस्म की ना ही कोई बात है, ना ही कोई किसी के मन में है, परंतु एक उनके मन के अंदर भावना है, तो मैं समझता हूँ इसमें उन्होंने इस बात को अपने दिल से लगाए बैठे हैं। कोई ऐसी उसमें मुद्दा नहीं है, पार्टी ने कोई इल्ज़ाम किसी किस्म का उन पर नहीं लगाया।
ਮੁੱਖ ਮੰਤਰੀ ਸਾਹਿਬ ਨੇ ਅੱਜ ਗੁਰਦਾਸਪੁਰ ਕਿਹਾ ਜੀ ਕਿ ਜਿੰਨਾ ਅਸੀਂ ਕੰਮ ਕੀਤਾ ਦੋ ਸਾਲ 'ਚ, ਉਹਨੂੰ ਫਤਵਾ ਦਿਓ ਤੇ ਤੇਰਾਂ ਜ਼ੀਰੋ ਨਾਲ ਜਿਤਾਓ, ਅੱਗੇ ਤਿੰਨ ਸਾਲ ਪਏ ਆ, ਬਹੁਤ ਕੰਮ ਕਰਾਂਗੇ।
ਆ ਫਤਵਾ ਜਿਹੜਾ ਵਰਡਨ ਹੈ ਸਾਹਿਬ, ਫਤਵਾ ਉਲਟੇ ਪਾਸੇ ਲੈ ਗਏ। ਫਤਵਾ ਤਾਂ ਹੁੰਦਾ ਸੀ ਵੀ ਹੁਣ ਖਹਿੜਾ ਛੁਡਾਓ, ਵੀ ਫਤਵਾ ਅਗੇਂਸਟ ਇਸ਼ੂ ਹੁੰਦਾ ਹੁੰਦਾ ਸੀਗਾ, ਬਾਕੀ ਤਾਂ ਹੁਕਮਨਾਮੇ ਹੁੰਦੇ ਸੀਗੇ। ਆ ਫਤਵਾ ਜਿਹੜਾ ਹੈ ਆਊਗਾ, ਇਸ਼ੂ ਹੋਊਗਾ, ਫਤਵਾ ਉਹਨਾਂ ਨੂੰ ਮਿਲੂਗਾ। ਫਤਵਾ ਪੰਜਾਬ ਦੇ ਲੋਕ ਜਾਰੀ ਕਰਨਗੇ ਵੀ ਇਹਨਾਂ ਲੋਕਾਂ ਨੂੰ ਕਿਤੇ ਇਸ ਬੂਥ ਦੇ ਨੇੜੇ ਨਾ ਆਉਣ ਦਿੱਤਾ ਜਾਵੇ।
ਜਾਖੜ ਸਾਹਿਬ, ਸਿਕੰਦਰ ਸਿੰਘ ਮਲੂਕਾ ਕੀ ਟੱਚ 'ਚ ਨੇ, ਆਉਣ ਵਾਲੇ ਸਮੇਂ ਜੁਆਇਨ ਕਰ ਸਕਦੇ ਨੇ bjp?
ਜਿਹੜੇ ਤੁਹਾਡੇ ਉੱਥੇ
ਆਉਣ ਵਾਲੇ ਸਮੇਂ ਦਾ ਤਾਂ ਹੁਣ ਕੀ ਕਹਿ ਸਕਦੇ ਹਾਂ ਜੀ, ਅੰਕਲਨ ਹੀ ਲਏ ਜਾ ਸਕਦੇ ਆ। ਪਰ ਜਿਹੜੇ ਉਸ ਦਿਨ ਬਿਆਨ ਆਏ ਸੀਗੇ ਸੁਖਬੀਰ ਜੀ ਦੇ, ਜਦੋਂ ਬੀਬਾ ਪਰਮਪਾਲ ਕੌਰ ਜੀ ਤੇ ਗੁਰਪ੍ਰੀਤ ਉਹਨਾਂ ਨੇ ਜੁਆਇਨ ਕੀਤੀ ਸੀ, ਜਿਹੜੇ ਡੀਐਨਏ ਟੈਸਟ ਵਾਲੀ ਗੱਲ ਕੀਤੀ ਸੀ, ਮੈਂ ਨਹੀਂ ਸਮਝਦਾ ਵੀ ਉਹ ਇੱਕ ਇਸ ਲੈਵਲ ਦੇ ਆਦਮੀ ਨੂੰ, ਖਾਸ ਤੌਰ ਤੇ ਬਾਦਲ ਸਾਹਿਬ ਦਾ ਨਾਮ ਜਿਨ੍ਹਾਂ ਨਾਲ ਲੱਗਦਾ ਹੋਵੇ, ਉਹਨਾਂ ਦੇ ਮੂੰਹ ਇਸ ਗੱਲ ਦੀ ਕੋਈ ਸ਼ੋਭਾ ਦਿੰਦੀ ਸੀ। ਉਹਨੂੰ ਦੇਖਦੇ ਹੋਏ ਮੈਂ ਸਮਝਦਾ ਵੀ ਅਗਰ ਕੋਈ ਮਲੂਕਾ ਸਾਹਿਬ ਅੱਜ ਕੰਪੇਨ 'ਚ ਨਹੀਂ ਚੱਲ ਰਹੇ ਤਾਂ ਆਹਤ ਤਾਂ ਹੈਗੇ। ਤੇ ਉਹੀ ਜਿਸ ਤਰ੍ਹਾਂ ਇੱਕ ਵਿਵਹਾਰ ਜਿਹਾ ਬਣ ਗਿਆ, ਕਿਉਂਕਿ ਮੈਨੂੰ ਕਿਸੇ ਸਾਥੀਆਂ ਨੇ ਪੁੱਛਿਆ ਸੀ ਵੀ ਟਿਕਟ ਨਹੀਂ ਦਿੱਤੀ ਢੀਂਡਸਾ ਸਾਹਿਬ ਨੂੰ, ਪਰਮਿੰਦਰ ਜੀ ਨੂੰ, ਤੇ ਮੇਰਾ ਉਸ 'ਚ ਵੀ ਆਹੀ ਮੰਨਣਾ ਹੈ ਵੀ ਟਿਕਟ ਦੇਣਾ ਨਾ ਦੇਣਾ ਪਾਰਟੀ ਪ੍ਰਧਾਨ ਦਾ ਪ੍ਰੈਰੋਗੇਟਿਵ ਹੈ, ਉਹਨਾਂ ਦਾ ਆਪਦਾ ਹੱਕ ਹੈ, ਦੇਣ ਨਾ ਦੇਣ ਹੋ ਸਕਦਾ ਸੋ ਕੰਸੀਡਰੇਸ਼ਨ ਹੋਣ, ਪਰ ਇੱਜ਼ਤ ਦੇਣ ਦਾ ਜ਼ਰੂਰ ਰਾਹ ਬਣਦਾ ਸੀਗਾ। ਇੱਜ਼ਤ ਜਿਹੜੀ ਉਹ ਦੇਣੀ ਚਾਹੀਦੀ ਸੀਗੀ ਉਹਨਾਂ ਨੂੰ, ਤਰੀਕੇ ਨਾਲ ਪਹਿਲਾਂ ਉਹਨਾਂ ਨੂੰ ਕੌਨਫੀਡੈਂਸ 'ਚ ਲੈ ਕੇ ਤਰੀਕੇ ਨਾਲ ਗੱਲ ਕੀਤੀ ਜਾ ਸਕਦੀ ਸੀ। ਤੇ ਮੈਂ ਸਮਝਦਾ ਵੀ ਢੀਂਡਸਾ ਸਾਹਿਬ ਆਹੀ ਐਕਸਪੈਕਟ ਕਰ ਰਹੇ ਸੀ ਵੀ ਮੇਰਾ ਬਣਦਾ ਮਾਨ ਸਤਿਕਾਰ, ਜਦੋਂ ਤੁਸੀਂ ਉਹਨਾਂ ਨੂੰ ਪੇਟਰਨ ਬਣਾਇਆ ਅਕਾਲੀ ਦਲ ਦਾ, ਉਹਨਾਂ ਮਾਨ ਸਤਿਕਾਰ ਤਾਂ ਚਾਹੀਦਾ ਸੀ। ਇਸੇ ਤਰ੍ਹਾਂ ਹੀ ਮਲੂਕਾ ਸਾਹਿਬ ਨੂੰ ਵੀ ਜੇਕਰ ਬਣਦਾ ਮਾਨ ਸਤਿਕਾਰ ਦੇ ਕੇ ਇਹ ਇਹ ਜਿਹੀ ਗੱਲਾਂ ਉਹ ਫਿਰ ਮੈਂ ਇਸ ਗੱਲ ਨੂੰ, ਇਹ ਜਿਹੜੀ ਇਸ ਕਿਸਮ ਦੀਆਂ ਗੱਲਾਂ ਨੇ ਸਭ, ਇਹ ਸਾਡੇ ਮੁੱਖ ਮੰਤਰੀ ਸਾਹਿਬ ਦੇ ਮੂੰਹ ਤੋਂ ਫੱਬਦੀਆਂ, ਕਿਉਂਕਿ ਲੋਕ ਉਹਨਾਂ ਤੋਂ ਚੁਟਕਲਿਆਂ ਤੋਂ ਇਲਾਵਾ ਹੋਰ ਕੋਈ ਐਕਸਪੈਕਟ ਕਰਦੇ ਹੀ ਨਹੀਂ ਵੀ ਕੋਈ ਇਹ ਜਿਹਾ ਕੋਈ ਤੰਜ ਜਿਹਾ ਛੱਡ ਦਿਓ। ਇੱਕ ਸੀਰੀਅਸ ਲੈਵਲ ਤੇ ਬੈਠੇ ਬੰਦੇ ਤੋਂ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ। Thank you sir.
ਇੱਕ ਹੋਰ ਗੱਲ ਜਾਖੜ ਸਾਹਿਬ ਕਹੀ ਜੀ ਮੁੱਖ ਮੰਤਰੀ ਸਾਹਿਬ ਨੇ, ਜਿਹੜਾ ਜ਼ਿਕਰ ਕਰ ਰਹੇ ਹੋ, bjp ਦੀ ਟਿਕਟ ਤੇ ਸੰਨੀ ਦਿਓਲ ਨੂੰ ਜਿਤਾਇਆ ਸੀ ਉਹਨਾਂ ਨੇ, ਉਹਦੇ ਤੇ ਵੀ ਅੱਜ ਤੰਜ ਕੀਤਾ। ਉਹ ਕਹਿੰਦੇ ਕਿ ਬਾਰਡਰ ਪਾਰ ਤਾਂ ਨਲਕੇ ਪੱਟੀ ਜਾਂਦੇ, ਇੱਥੇ ਇੱਕ ਵੀ ਨਲਕਾ ਨਹੀਂ ਲਵਾਇਆ।
ਅੱਜ ਕੱਲ੍ਹ ਬਾਰਡਰ ਵਾਲਾ ਬੜਾ ਧਿਆਨ ਹੈ ਭਗਵੰਤ ਮਾਨ ਜੀ ਨੂੰ। ਕਦੇ ਬਾਰਡਰ ਪਾਰ ਬਿਸਕੁਟਾਂ ਦੀ ਗੱਲ ਕਰ ਦਿੰਦੇ ਵੀ ਕਿਹੜੇ ਬਿਸਕੁਟ, ਪਤਾ ਨਹੀਂ ਬ੍ਰਿਟਾਨੀਆ ਦੇ ਬਿਸਕੁਟ ਹੈ ਜਾਂ ਮੈਰੀ ਵਾਲੇ ਬਿਸਕੁਟ ਹੈ ਜਾਂ ਕਿਹੜੇ ਬਿਸਕੁਟਾਂ ਦੀ ਗੱਲ ਕਰਦੇ ਹੈ, ਕਦੇ ਨਲਕਿਆਂ ਦੀ ਕਰੀ ਜਾਂਦੇ ਹੈ। ਉਹਨੂੰ ਕਹੋ ਪੰਜਾਬ ਸੰਭਾਲੋ, ਇਹ ਜਿਹੜੇ ਜਿਨ੍ਹਾਂ ਨੇ ਬਿਸਕੁਟ ਲੈ ਕੇ ਆਣੇ ਆ, ਜਿਹਨਾਂ ਨੇ ਨਲਕੇ ਪੱਟਣੇ, ਉਹ ਤਾਂ ਚੱਲਦਾ ਹੀ ਰਹੂਗਾ ਕੰਮ, ਰੋਕ ਤਾਂ ਤੁਸੀਂ ਸਕੇ ਨਹੀਂ। ਇਹ ਜਿਹੜੇ ਪੈਕੇਟ ਸਿੱਟੀ ਜਾਂਦੇ ਆ ਆ ਕੇ, ਉਹ ਡਰੋਨ ਆ ਕੇ ਸਿੱਟੀ ਜਾਂਦੇ, ਉਹ ਤਾਂ ਤੁਹਾਡੇ ਤੋਂ ਰੁਕਦੇ ਨਹੀਂ, ਤੇ ਬਿਸਕੁਟ ਕੀ ਰੋਕੋਗੇ ਸਭ ਤੁਸੀਂ?
ਚੌਧਰੀ ਕਹਿ ਰਹੇ ਨੇ ਉਹ ਚਰਨਜੀਤ ਸਿੰਘ ਚੰਨੀ ਦੇ ਖਿਲਾਫ ਪ੍ਰਚਾਰ ਕਰਨਗੇ, ਜਿੱਥੇ ਚਰਨਜੀਤ ਸਿੰਘ ਚੰਨੀ ਜਾਣਗੇ ਉੱਥੇ ਮੈਂ ਪ੍ਰਚਾਰ ਉਹਨਾਂ ਦੇ ਖਿਲਾਫ ਕਰੂੰਗਾ।
ਔਰ ਮੀਟੂ ਵਰਗਾ ਮਾਮਲਾ ਵੀ ਉਹਨਾਂ ਦੇ ਵੱਲੋਂ ਚੁੱਕਿਆ ਜਾ ਰਿਹਾ ਹੈਗਾ। ਫੋਟੋਆਂ ਜਿਹੜੀਆਂ ਬਹੁਤ ਸਾਰੀਆਂ ਜਲੰਧਰ ਦੇ ਅੰਦਰ ਵਾਇਰਲ ਲਗਾਈਆਂ ਗਈਆਂ, ਸਾਵਧਾਨ ਨਾਮ ਦੇ ਨਾਲ ਉਹ ਫੋਟੋਆਂ ਵਾਇਰਲ ਹੋ ਰਹੀਆਂ।
ਬਚੋ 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 ਦੇ ਟੈਕਸਟ ਲਿਖੇ ਹੋਏ ਆ ਪੋਸਟਰ ਤੇ ਵੀ।
ਕੀ ਕੀ ਕਿਤੇ
ਚੰਨੀ ਸਾਹਿਬ ਦੇ ਪੋਸਟਰ ਲੱਗੇ ਹੋਏ ਆ ਮੀਟੂ ਵਾਲੇ।
ਕੀ ਪੋਸਟਰ ਪੋਸਟਰ ਕੀ ਲੱਗੇ ਜੀ?
ਮੀਟੂ।
ਨਹੀਂ, ਪੋਸਟਰ ਕਾਹਦੇ ਲੱਗੇ ਹੈ? ਕੀ
ਬਚੋ, ਚੰਨੀ ਤੋਂ ਬਚੋ।
ਇੱਕ ਲੜਕੀ ਨਾਲ ਫੋਟੋ ਲਗਾ।
ਦੇਖੋ, ਵਿਕਰਮ ਜੀ ਨੇ ਜੋ ਕੁਝ ਵੀ ਕਿਹਾ ਹੋਵੇ, ਪਰ ਮੈਂ ਸਮਝਦਾ ਪੰਜਾਬ ਦੇ ਲੋਕ ਅਣਖੀ ਲੋਕ ਹੈ ਸਭ। ਕਾਂਗਰਸ ਪਾਰਟੀ ਬੜਾ ਧੱਕਾ ਕਰ ਰਹੀ ਹੈ। ਇੱਕ ਪਾਸੇ ਸੈਮ ਪਿਟਰੋਦਾ ਜੀ ਦੇ ਬਿਆਨ ਆਉਂਦੇ ਹੈ, ਦੂਜੇ ਪਾਸੇ ਕਾਂਗਰਸ ਇੱਕ ਇਹੋ ਜਿਹੇ ਸ਼ਖਸ ਨੂੰ ਜਲੰਧਰ ਤੋਂ ਉਤਾਰ ਦਿੰਦੀ ਹੈ ਜਿਹਦੇ ਉੱਤੇ ਇਸ ਕਿਸਮ ਦੇ ਇਲਜ਼ਾਮ। ਹੁਣ ਮੈਂ ਅੱਜ ਪਟਿਆਲੇ ਗੱਲ ਕਰ ਰਿਹਾ ਸੀ ਸਾਡੇ ਸਾਥੀਆਂ ਨਾਲ, ਮੈਂ ਕਿਹਾ ਲੋਕਾਂ ਨੂੰ ਜਾ ਕੇ ਆਪੇ ਆਪਾਂ ਸਮਝਾਈਏ ਵੀ ਆਹ ਕਹਿੰਦੇ ਤਾਂ ਹੈ, ਕਾਂਗਰਸ ਪਾਰਟੀ ਕਹਿੰਦੀ ਹੈ ਵੀ ਅਸੀਂ ਸੰਵਿਧਾਨ ਬਚਾਓ। ਮੈਂ ਕਿਹਾ ਉਹ ਤਾਂ ਸੰਵਿਧਾਨ ਬਚਾਉਣ 'ਚ ਲੱਗੇ ਹੈ, ਤੇ ਜਿਹੜੇ ਕੋਈ ਜਿਸ ਬੰਦੇ ਨੇ ਦੋ ਪੈਸੇ ਜੋੜ ਕੇ ਆਪਣੀ ਜਾਇਦਾਦ ਕੋਈ ਸੰਪਤੀ ਬਣਾਈ ਹੈ ਆਪਣੇ ਬੱਚਿਆਂ ਵਾਸਤੇ ਵੀ ਕੱਲ੍ਹ ਪੜ੍ਹ ਲੈਣਗੇ, ਸਾਡੇ ਜਵਾਕ ਰਹਿਣਗੇ। ਮੈਂ ਕਿਹਾ ਪੰਜਾਬ ਦੇ ਲੋਕ, ਦੇਸ਼ ਦੇ ਲੋਕ ਤਾਂ ਆਪਣੀ ਸੰਪਤੀ ਬਚਾਓ, ਉਹ ਸੰਵਿਧਾਨ ਬਚਾ ਰਿਹਾ, ਤੁਸੀਂ ਆਪਣੀ ਸੰਪਤੀ ਬਚਾਓ। ਤੇ ਨਾਲ ਆ ਜਿਹੜੇ ਕਾਂਗਰਸ ਦੇ ਨੁਮਾਇੰਦੇ ਇਹ ਜਿਹੇ ਆ ਗਏ, ਪੰਜਾਬ ਦੇ ਲੋਕਾਂ ਨੂੰ ਤੇ ਖਾਸ ਤੌਰ ਤੇ ਜਲੰਧਰ ਦੇ ਲੋਕਾਂ ਨੂੰ ਸੋਚਣਾ ਪਊਗਾ, ਆਪਣੀ ਇੱਜ਼ਤ ਬਚਾਓ, ਬਹੂ ਬੇਟੀਆਂ ਨੂੰ ਬਚਾਓ, ਇਹਨਾਂ ਤੋਂ ਖਹਿੜਾ ਛੁਡਾਓ।
ਪ੍ਰਧਾਨ ਜੀ ਨੂੰ ਕਹੂੰਗਾ ਬਿੱਟੂ ਨਈਅਰ ਜੀ ਨੂੰ ਇੱਕ ਵਾਰ ਪਟਕਾ ਪਾ ਕੇ ਪਾਰਟੀ ਜੁਆਇਨ ਕਰਵਾ ਦੇਣ।
ਆਓ ਕਾਕਾ ਜੀ, ਅੱਗੇ ਆ ਜਾਓ।
ਹੋ